pajame ਨੇ ਕਰਵਾਈ ਵਿਆਹ ਵਾਲੇ ਮੁੰਡੇ ਦੀ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ, ਮੌਕੇ ਤੇ ਕਰਨਾ ਪਿਆ ਆ ਕੰਮ। ਦੋਸਤੋ, ਕਈ ਵਾਰ ਵਿਆਹਾਂ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਸ ਨਾਲ ਵਿਆਹ ਵਾਲਾ ਮੁੰਡਾ ਜਾਂ ਕੁੜੀ ਨੂੰ ਬਹੁਤ ਸ਼ਰਮਿੰਦਾ ਹੋਣਾ ਪੈਂਦਾ ਏ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਅਤੇ ਕੁੜੀ ਕਿੰਨੇ ਖੁਸ਼ ਨੇ ਅਤੇ ਡਾਂਸ ਕਰ ਰਹੇ ਨੇ, ਕਿਉਂਕਿ ਇਹਨਾਂ ਦੋਵਾਂ ਦੀ ਲਵ ਮੈਰਿਜ ਏ। ਪਰ ਅਚਾਨਕ ਹੀ ਨੱਚਦੇ ਨੱਚਦੇ ਮੁੰਡੇ ਦਾ pajama fat ਜਾਂਦਾ ਏ, ਜਿਸ ਦਾ ਕਿ ਮੁੰਡੇ ਅਤੇ ਸਟੇਜ ਤੇ ਖੜੇ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਪਰ ਸਟੇਜ ਤੋਂ ਥੱਲੇ ਖੜਾ ਮੁੰਡੇ ਦਾ ਇੱਕ ਦੋਸਤ ਜਦੋਂ ਉਸ ਦੀ ਵੀਡੀਓ ਬਣਾ ਰਿਹਾ ਸੀ ਤਾਂ ਉਸ ਨੂੰ ਪਤਾ ਲੱਗ ਜਾਂਦਾ ਏ ਅਤੇ ਉਹ ਜਲਦੀ ਜਲਦੀ ਜਾ ਕੇ ਮੁੰਡੇ ਦੇ ਕੰਨ ਵਿੱਚ ਦੱਸਦਾ ਏ ਕਿ ਤੇਰਾ pajama fat ਗਿਆ ਏ। ਤਾਂ ਮੁੰਡਾ ਆਪਣੇ ਦੋਸਤ ਨਾਲ ਉੱਥੋਂ ਚਲਿਆ ਜਾਂਦਾ ਏ ਅਤੇ ਕੱਪੜੇ ਬਦਲ ਕੇ ਵਾਪਸ ਆਉਂਦਾ ਏ। ਸੋ ਕਦੇ-ਕਦੇ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ ਜਿਨ੍ਹਾਂ ਵਿੱਚ ਕਿਸੇ ਦਾ ਕਸੂਰ ਵੀ ਨਹੀਂ ਹੁੰਦਾ, ਪਰ ਬੇਇੱਜ਼ਤੀ ਜ਼ਰੂਰ ਹੋ ਜਾਂਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।